ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਲੈ ਕੇ ਜਗਤ ਜਲੰਦੇ ਨੂੰ ਸੋਧਣ ਵਾਸਤੇ ਜਾਂਦੇ ਐ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੁਖੀਆਂ ਦਾ ਦੁੱਖ ਵੰਡਾਇਆ, ਗਰੀਬਾਂ ਦਾ ਦਰਦ ਵੰਡਾਇਆ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਇਆ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਤੁਰਦੇ ਐ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੀਪਾਲਪੁਰ ਜਾਂਦੇ ਐ। ਜਦੋਂ ਦੀਪਾਲਪੁਰ ਗਏ ਤੇ ਉੱਥੇ ਜਾ ਕੇ ਪਿੰਡ ਦੇ ਨਗਰ ਨਿਵਾਸੀ ਲੋਕਾਂ ਨੂੰ ਕਿਹਾ ਵੀ ਅਸੀਂ ਇੱਥੇ ਰਹਿ ਸਕਦੇ ਹਾਂ, ਕੋਈ ਰਹਿਣ ਵਾਸਤੇ ਟਿਕਾਣਾ ਹੈ? ਤਾਂ ਉਹਨਾਂ ਨੇ ਮਜ਼ਾਕ ਕਰਕੇ ਕਿਹਾ ਵੀ ਹਾਂ, ਪਿੰਡ ਤੋਂ ਬਾਹਰ-ਬਾਹਰ ਇੱਕ ਝੁੱਗੀ ਹੈ, ਤੁਸੀਂ ਉੱਥੇ ਜਾ ਕੇ ਰਹਿ ਸਕਦੇ ਹੋ। ਗੁਰੂ ਨਾਨਕ ਸਾਹਿਬ ਮਹਾਰਾਜ ਉਸ ਝੁੱਗੀ ਤੋਂ ਬਾਹਰ ਗਏ। ਬਾਬੇ ਨੇ ਜਾ ਕੇ ਸੱਤ ਕਰਤਾਰ ਦਾ ਨਾਅਰਾ ਲਾਇਆ ਤੇ ਅਸਲ ਦੇ ਵਿੱਚ ਇਹ ਜਿਹੜਾ ਝੁੱਗੀ ਦਾ ਮਾਲਕ ਹੈ, ਇਹ ਕੋਈ ਆਮ ਮਨੁੱਖ ਨਹੀਂ, ਇਹ ਇੱਕ ਕੋਹੜ ਦਾ ਮਰੀਜ਼ ਹੈ। ਇਸ ਦੇ ਸਰੀਰ ਤੋਂ ਪਾਕ ਵਗਦੀ ਹੈ, ਰੇਸ਼ੇ ਦੇ ਨਾਲ ਭਿੱਜਾ ਹੋਇਆ, ਲਿਬੜਿਆ ਹੋਇਆ ਸਾਰਾ ਸਰੀਰ। ਪਿੰਡ ਦਾ ਕੋਈ ਵੀ ਬੰਦਾ ਇਹਦੇ ਮੱਥੇ ਨਹੀਂ ਲੱਗਦਾ, ਬਲਕਿ ਇਹਨੂੰ ਪਿੰਡ ਤੋਂ ਬਾਹਰ-ਬਾਹਰ ਇਸ ਝੁੱਗੀ ਦੇ ਵਿੱਚ ਬਿਠਾਇਆ ਹੋਇਆ। ਜੇ ਕੋਈ ਆਉਂਦਾ ਏ ਤੇ ਬਾਹਰ ਇੱਥੇ ਪਏ ਹੋਏ ਬਾਟੇ ਦੇ ਵਿੱਚ ਉਹਦੇ ਵਾਸਤੇ ਕੋਈ ਖਾਣ ਵਾਸਤੇ ਚੀਜ਼ ਰੱਖ ਜਾਂਦਾ ਹੈ। ਕੋਈ ਵੀ ਮੱਥੇ ਲੱਗਣ ਵਾਸਤੇ ਤਿਆਰ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਬਾਬੇ ਨੇ ਆਣ ਕੇ ਇਹਦੀ ਝੁੱਗੀ ਦਾ ਦਰਵਾਜ਼ਾ ਖੜਕਾਇਆ ਹੈ। ਇਸ ਨੇ ਅੰਦਰੋਂ ਆਵਾਜ਼ ਦਿੱਤੀ, ਕੌਣ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਅਸੀਂ ਰੱਬ ਦੇ ਬੰਦੇ ਹਾਂ। ਇਹਨੇ ਕਿਹਾ, ਤੁਸੀਂ ਭੁਲੇਖੇ ਦੇ ਨਾਲ ਆ ਗਏ ਹੋ, ਕੋਈ ਵੀ ਮੇਰੇ ਮੱਥੇ ਨਹੀਂ ਲੱਗਦਾ। ਪਿੰਡ ਦੇ ਲੋਕਾਂ ਨੇ ਮੈਨੂੰ ਪਿੰਡ ਚੋਂ ਕੱਢ ਕੇ ਇੱਥੇ ਬਾਰ-ਬਾਰ ਝੁੱਗੀ ਦੇ ਵਿੱਚ ਬਿਠਾਇਆ ਹੋਇਆ ਹੈ, ਇਸ ਕਰਕੇ ਤੁਸੀਂ ਅੱਗੇ ਚਲੇ ਜਾਓ, ਤੁਸੀਂ ਭੁਲੇਖੇ ਨਾਲ ਆ ਗਏ ਹੋ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਨਹੀਂ, ਭੁਲੇਖੇ ਨਾਲ ਨਹੀਂ ਆਏ, ਅਸੀਂ ਤੈਨੂੰ ਮਿਲਣ ਵਾਸਤੇ ਆਏ ਹਾਂ। ਤੇ ਇਸ ਝੁੱਗੀ ਵਾਲੇ ਨੇ ਕਿਹਾ, ਇਸ ਕੋਹੜੀ ਨੇ ਕਿਹਾ, ਕਹਿੰਦਾ ਜੇ ਤੁਸੀਂ ਮੈਨੂੰ ਕੁਝ ਦੇਣਾ ਚਾਹੁੰਦੇ ਹੋ ਤੇ ਹਾਂ ਬਾਹਰ ਇੱਕ ਭਾਂਡਾ ਪਿਆ, ਤੁਸੀਂ ਇਹਦੇ ਵਿੱਚ ਕੁਝ ਰੱਖ ਜਾਵੋ, ਮੈਂ ਆਪੇ ਚੁੱਕ ਕੇ ਖਾ ਲਵਾਂਗਾ, ਮੇਰੇ ਕੋਈ ਮੱਥੇ ਨਹੀਂ ਲੱਗਦਾ, ਇਸ ਕਰਕੇ ਤੁਸੀਂ ਵੀ ਮੇਰੇ ਮੱਥੇ ਨਾ ਲੱਗੋ ਤੇ ਅੱਗੇ ਚਲੇ ਜਾਓ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ ਤੂੰ ਇਸ ਝੁੱਗੀ ਦਾ ਦਰਵਾਜ਼ਾ ਥੋੜਾ ਪਰਾਂ ਹਟਾ। ਭਾਈ ਮਰਦਾਨਾ ਜੀ ਨੇ ਹੁਕਮ ਮੰਨਿਆ, ਮੰਨ ਕੇ ਉਹਨਾਂ ਨੇ ਇਸ ਝੁੱਗੀ ਦਾ ਦਰਵਾਜ਼ਾ ਜਿਹੜਾ ਨਾ ਉਹ ਪਰਾਂ ਹਟਾਇਆ ਤੇ ਇਸ ਝੁੱਗੀ ਵਾਲੇ ਨੇ, ਇਸ ਕੋਹੜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ। ਦਗ ਦਗ ਕਰਦਾ ਪਾਤਸ਼ਾਹ ਦਾ ਨੂਰੋ ਨੂਰ ਹੋਇਆ ਚਿਹਰਾ ਤੱਕਿਆ, ਪਿੱਛੇ ਖੜਾ ਭਾਈ ਮਰਦਾਨਾ ਤੇ ਮੋਢੇ ਤੇ ਪਾਈ ਹੋਈ ਰਬਾਬ ਤੱਕੀ ਤੇ ਪਾਵਨ ਗੁਰਬਾਣੀ ਦਾ ਬਚਨ ਪੜ੍ਹਦੇ ਹਾਂ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਇਹਦਾ ਮਨ ਨਿਹਾਲ ਹੋ ਗਿਆ, ਕੱਲਾ ਨਿਹਾਲ ਹੀ ਨਹੀਂ ਹੋਇਆ, ਇਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਪਰ ਡਿੱਗ ਕੇ ਅਰਜ਼ ਕੀਤੀ, ਸਤਿਗੁਰੂ ਮੈਨੂੰ ਬਖਸ਼ ਦਿਓ। ਤੇ ਮਹਾਰਾਜ ਨੇ ਕਿਹਾ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਅਕਸਰ ਆਪਾਂ ਇਤਿਹਾਸ ਵਿੱਚ ਸੁਣਾਂਗੇ ਕਿ ਗੁਰੂ ਨਾਨਕ ਸਾਹਿਬ ਬਾਰ-ਬਾਰ ਕਹਿੰਦੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ।
ਇੱਥੇ ਵੀ ਬਾਬੇ ਨੇ ਕਿਹਾ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਤੇ ਮਰਦਾਨਾ ਜੀ ਨੇ ਰਬਾਬ ਛੇੜਿਆ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਗਾਇਨ ਕੀਤਾ ਤੇ ਬਾਬਾ ਗਾ ਰਿਹਾ ਸੀ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਮਹਾਰਾਜ ਕਹਿੰਦੇ ਨੇ, ਜਦੋਂ ਰੱਬ ਭੁੱਲ ਜਾਂਦਾ ਹੈ ਨਾ, ਬੰਦਾ ਇਦਾਂ ਵਿਲਕਦਾ ਜਿਵੇਂ ਕੋਹੜ ਦਾ ਮਰੀਜ਼ ਵਿਲਕਦਾ ਹੈ। ਮਹਾਰਾਜ ਕਹਿੰਦੇ ਜਦੋਂ ਰੱਬ ਭੁੱਲਦਾ ਹੈ ਨਾ, ਬੰਦੇ ਦਾ ਅੰਦਰ ਇਦਾਂ ਤਪਦਾ ਹੈ, ਬਾਰ-ਬਾਰ ਤਪਦਾ ਹੈ, ਬਾਰ-ਬਾਰ ਖਪਦਾ ਹੈ, ਤੇ ਉਹ ਤਪ ਤਪ ਕੇ, ਖੱਪ ਖੱਪ ਕੇ ਬੰਦਾ ਖੁਆਰ ਹੁੰਦਾ ਏ। ਪਰ ਜਦੋਂ ਪਰਮਾਤਮਾ ਦਾ ਨਾਮ ਮਿਲ ਜਾਏ, ਫਿਰ ਉਹਦੇ ਅੰਦਰ ਦੀ ਤਪਸ਼ ਦੂਰ ਹੋ ਜਾਂਦੀ ਹੈ, ਫਿਰ ਉਹਦੇ ਅੰਦਰ ਟਿਕਾਅ ਆ ਜਾਂਦਾ ਏ। ਹੁਣ ਜਿਉਂ-ਜਿਉਂ ਇਹ ਕੋਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੁਖਾਰਬਿੰਦ ਤੋਂ ਇਹ ਗੁਰਬਾਣੀ ਦਾ ਕੀਰਤਨ, ਇਹ ਸ਼ਬਦ ਸੁਣਦਾ ਜਾ ਰਿਹਾ ਸੀ, ਤਿਉਂ-ਤਿਉਂ ਇਹਦੇ ਅੰਦਰ ਠੰਡ ਪੈਂਦੀ ਜਾ ਰਹੀ ਸੀ, ਤਿਉਂ-ਤਿਉਂ ਇਹ ਅੰਦਰੋਂ ਅੰਦਰ ਨਿਹਾਲ ਹੁੰਦਾ ਜਾ ਰਿਹਾ ਸੀ। ਬਾਬੇ ਨੇ ਇਹਦੇ ਮਨ ਨੂੰ ਵੀ ਤੰਦਰੁਸਤ ਕਰ ਦਿੱਤਾ, ਇਹਦੇ ਤਨ ਨੂੰ ਵੀ ਤੰਦਰੁਸਤ ਕਰ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਨਜ਼ਰੇ ਰਹਿਮਤ ਪਾ ਕੇ ਤੇ ਇਹ ਕੋਹੜ ਦਾ ਮਰੀਜ਼ ਜਿਹੜਾ ਇਹ ਠੀਕ ਹੋ ਜਾਂਦਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸ ਤਰ੍ਹਾਂ ਦੇ ਨਾਲ ਇਸ ਕੋਹੜੀ ਦਾ ਪਾਰ ਉਤਾਰਾ ਕੀਤਾ ਤੇ ਇਦਾਂ ਦੇ ਹੋਰ ਪਤਾ ਨਹੀਂ ਕਿੰਨੇ ਕਰੋੜਾਂ ਜੀਵ ਹਨ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਾਰ ਦਿੱਤਾ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚੋਂ ਦਾਤ ਪ੍ਰਾਪਤ ਕਰਕੇ ਪ੍ਰੇਮ ਦੇ ਨਾਲ ਇਸ ਮਨੁੱਖਤਾ ਦਾ, ਮਾਨਵਤਾ ਦਾ ਕਲਿਆਣ ਕੀਤਾ। ਆਪਾਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਪੀਏ, ਧੰਨ ਨਾਨਕ ਤੇਰੀ ਵੱਡੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।